ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ ਤੁਸੀਂ? ਦੇਖੋ ਜੀ, ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਰੰਗ ਡਿਜ਼ਾਈਨ ਚੈੱਕ ਕਰ ਲਓ ਤੁਸੀਂ। ਬਹੁਤ ਸੋਹਣੇ ਡਿਜ਼ਾਈਨ ਨੇਗੇ ਸਾਰੇ, ਡਾਰਕ ਕਲਰ, ਲਾਈਟ ਕਲਰ। ਤੁਸੀਂ ਇਹਨਾਂ ਦੀ ਸਲਵਾਰ ਤੇ ਵਰਕ ਕਰਵਾ ਸਕਦੇ ਹੋ। ਪਲੇਨ ਸਲਵਾਰਾਂ ਨੇ ਜੀ ਸਾਰੇ। ਰਾਮ ਟੈਕਸ ਦੇ ਸੂਟ ਨੇ ਜੀ। ਹਜ਼ਾਰ ਰੁਪਏ ਦਾ ਸੂਟ ਹੈ ਜੀ ਇਹ। ਕੋਈ ਵੀ ਸੂਟ ਤੁਸੀਂ ਸਾਥੋਂ ਮੰਗਵਾ ਸਕਦੇ ਹੋ। ਦੁਪੱਟਾ ਨਾਲ ਲੈਣਾ ਹੋਵੇ, ਦੁਪੱਟਾ ਨਾਲ ਲਾ ਕੇ ਮਿਲ ਜੂਗਾ ਜੀ, ਬਟ ਇਹ ਵਿਦਆਊਟ ਦੁਪੱਟਾ ਸੂਟ ਨੇਗੇ। ਸਲਵਾਰ ਤੇ ਵਰਕ ਕਰਵਾ ਕੇ ਲੈਣਾ ਹੋਵੇ, ਸਲਵਾਰ ਤੇ ਵਰਕ ਕਰਵਾ ਕੇ ਵੀ ਤੁਹਾਨੂੰ ਮਿਲ ਜੂਗਾ ਜੀ। ਤੁਸੀਂ ਇਹਨਾਂ 'ਚ ਕੋਈ ਵੀ ਸੂਟ ਜੋ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੇਖੋ, ਡਾਰਕ ਕਲਰ, ਲਾਈਟ ਕਲਰ, ਹਰ ਇੱਕ ਕਲਰ ਹੈ ਜੀ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੇ ਕਲਰ ਨੇ। ਕਈਆਂ ਨੂੰ ਡਾਰਕ ਕਲਰ ਪਸੰਦ ਆ, ਕਈਆਂ ਨੂੰ ਲਾਈਟ ਕਲਰ ਪਸੰਦ ਆ ਤੇ ਇਹ ਸਾਰੇ ਪਲੇਨ ਬਾਟਮ ਦੇ ਨਾਲ ਨੇ ਜੀ, ਕਿਉਂਕਿ ਜੇ ਤੁਸੀਂ ਹਨਾ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਕੇ ਵੀ ਲੈ ਸਕਦੇ ਹੋ। ਦੁਪੱਟਾ ਨਾਲ ਡਾਈ ਕਰਵਾ ਕੇ ਲੈਣਾ, ਦੁਪੱਟਾ ਨਾਲ ਡਾਈ ਕਰਵਾ ਕੇ ਲੈ ਲਓ। ਜਿਸ ਤਰ੍ਹਾਂ ਤੁਹਾਨੂੰ ਪਸੰਦ ਆ, ਉਸ ਤਰ੍ਹਾਂ ਤੁਸੀਂ ਸੂਟ ਲੈ ਸਕਦੇ ਹੋ ਜੀ। ਇਹਨਾਂ ਦੇ ਬਹੁਤ ਹੀ ਪਿਆਰੇ ਨੇ, ਡਿਜੀਟਲ ਪ੍ਰਿੰਟ ਹੈਗੇ ਜੀ। ਤਿੰਨ ਮੀਟਰ ਸਲਵਾਰ ਦਾ ਕੱਪੜਾ ਮਿਲੂਗਾ ਜੀ। ਬਹੁਤ ਸੋਹਣੇ ਸੂਟ ਨੇ ਜੀ। ਰਾਮ ਟੈਕਸ ਦੇ ਸੂਟ ਨੇ ਜੀ ਇਹ ਸਾਰੇ। ਬਹੁਤ ਪਿਆਰੇ ਰੰਗ ਡਿਜ਼ਾਈਨ, ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਸੂਟ ਮੰਗਵਾ ਸਕਦੇ ਹੋ ਜੀ। ਚੈੱਕ ਕਰੋ ਜੀ ਸਾਰੇ ਸੂਟ। ਕੋ ਇਹ ਆਲ ਓਵਰ ਸੂਟ ਨੇ ਜੀ। ਇਹ ਆਲ ਓਵਰ ਸੂਟ ਮਿਲੂਗਾ ਪੰਜ ਮੀਟਰ। ਡਿਜੀਟਲ ਪ੍ਰਿੰਟ ਹੈ ਜੀ। ਲਾਈਟ ਕਲਰ ਨੇ। ਸਿਆਣੇ ਤਾਂ ਜੀ ਆਲ ਓਵਰ ਹੀ ਪਸੰਦ ਕਰਦੇ ਨੇ ਜੀ, ਇਸ ਕਰਕੇ ਸਾਰੇ ਰਾਮ ਟੈਕਸ ਦੇ ਸੂਟ ਨੇ ਜੀ। ਇਹਨਾਂ 'ਚ ਕੋਈ ਵੀ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ ਸਰ। ਹਜ਼ਾਰ ਰੁਪਏ ਦਾ ਸੂਟ ਹੈ ਜੀ ਇਹ। ਕੋਈ ਵੀ ਸੂਟ ਲਓ, ਰਾਮ ਟੈਕਸ ਦੇ ਸੂਟ ਹੋਣਗੇ ਜੀ। ਦੇਖੋ ਜੀ, ਕੋਈ ਬਰੀਕ ਪ੍ਰਿੰਟ, ਕੋਈ ਵੱਡਾ ਫਲਾਵਰ, ਛੋਟਾ ਫਲਾਵਰ, ਜੋ ਵੀ ਤੁਹਾਨੂੰ ਪਸੰਦ ਆ, ਉਸ ਤਰ੍ਹਾਂ ਦਾ ਤੁਸੀਂ ਸੂਟ ਲੈ ਸਕਦੇ ਹੋ। ਹਰੇਕ ਪ੍ਰਿੰਟ ਹੈ ਜੀ। ਬਹੁਤ ਪਿਆਰੇ ਪ੍ਰਿੰਟ ਨੇ ਇਸ ਦੇ ਵਿੱਚ। ਚਾਰ ਕਲਰ ਨੇ ਹਰੇਕ ਦੇ ਵਿੱਚ। ਕੋਈ ਵੀ ਕਲਰ ਲੈ ਸਕਦੇ ਹੋ ਤੁਸੀਂ। ਬਹੁਤ ਪਿਆਰੇ ਸੂਟ ਨੇ। ਇਹ ਉਸ ਤੋਂ ਬਰੀਕ ਪ੍ਰਿੰਟ ਹੈ ਜੀ। ਇਹ ਕੋਈ ਡਾਰਕ ਕਲਰ ਆ ਗਏ ਥੋੜੇ ਜਿਹੇ। ਜਿਵੇਂ ਤੁਹਾਨੂੰ ਪਸੰਦ ਆ, ਉਸ ਤਰ੍ਹਾਂ ਦਾ ਸੂਟ ਤੁਸੀਂ ਲੈ ਸਕਦੇ ਹੋ। ਨਾਲ ਪਲੇਨ ਸਲਵਾਰਾਂ ਨੇ ਜੀ। ਸਲਵਾਰ ਤੇ ਵਰਕ ਕਰਵਾਉਣਾ, ਉਹ ਵੀ ਕਰਵਾ ਕੇ ਲੈ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਪਸੰਦ ਆ, ਉਸ ਤਰ੍ਹਾਂ ਦਾ ਸੂਟ ਸਾਥੋਂ ਮੰਗਵਾ ਸਕਦੇ ਹੋ ਜੀ। ਚੈੱਕ ਕਰੋ ਜੀ ਤੁਸੀਂ, ਸਾਰੇ ਸੂਟ ਹੀ ਬਹੁਤ ਪਿਆਰੇ ਨੇ। ਕੱਪੜਾ ਬਹੁਤ ਵਧੀਆ ਹੋਊਗਾ, ਕੋਈ ਕਲਰ ਫੇਂਟ ਨਹੀਂ ਹੋਊਗਾ। ਰਾਮ ਟੈਕਸ ਦਾ ਤੁਹਾਨੂੰ ਪਤਾ ਹੀ ਹੈ ਜੀ, ਰਾਮ ਟੈਕਸ ਦੇ ਸੂਟ ਬਹੁਤ ਹੀ ਵਧੀਆ ਸੂਟ ਹੁੰਦੇ ਨੇ। ਦੇਖੋ, ਇਹ ਉਸ ਤੋਂ ਵੀ ਬਰੀਕ ਹੈ, ਬਿਲਕੁਲ ਬਰੀਕ ਪ੍ਰਿੰਟ ਹੈ। ਜਿਸ ਤਰ੍ਹਾਂ ਦਾ ਤੁਹਾਨੂੰ ਪ੍ਰਿੰਟ ਪਸੰਦ ਆ, ਉਸ ਤਰ੍ਹਾਂ ਦਾ ਪ੍ਰਿੰਟ ਲੈ ਸਕਦੇ ਹੋ ਜੀ। ਲਾਈਟ ਕਲਰ, ਡਾਰਕ ਕਲਰ, ਜੋ ਵੀ ਕਲਰ ਪਸੰਦ ਆ, ਉਹ ਕਲਰ ਮੰਗਵਾ ਸਕਦੇ ਹੋ। Thank you ਜੀ।